ਪੰਜਾਬ ਵਿੱਚ ਸਭ ਤੋਂ ਵੱਡੀ ਦਰਦਨਾਕ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਆਏ ਦਿਨ ਭਾਰੀ ਮੀਂਹ ਪੈ ਰਿਹਾ ਹੈ ਤੇ ਬਹੁਤ ਸਾਰੇ ਲੋਕਾਂ ਨੂੰ ਰਾਹਤ ਵੀ ਦੇ ਰਿਹਾ, ਪਰ ਉੱਥੇ ਹੀ ਬਹੁਤ ਸਾਰੇ ਲੋਕਾਂ ਨੂੰ ਨੁਕਸਾਨ ਵੀ ਝੱਲਣਾ ਪੈ ਰਿਹਾ ਹੈ। ਇੱਥੋਂ ਤੱਕ ਕਿ ਮੀਂਹ ਦੇ ਕਾਰਨ ਵੱਡੀ ਘਟਨਾ ਵੀ ਸਾਹਮਣੇ ਆਈ ਹੈ। ਤਾਂ ਪੈਂਦੇ ਮੀਂਹ ਦਰਮਿਆਨ ਤਿੰਨ ਬੱਚਿਆਂ ਦੀ ਮੌਤ ਦੀ ਘਟਨਾ ਸਾਹਮਣੇ ਆਈ ਹੈ। ਦੱਸ ਦਈਏ ਕਿ ਇਹ ਮਾਮਲਾ ਜਿਹੜਾ ਉਸ ਸਮੇਂ ਸਾਹਮਣੇ ਆਇਆ ਜਦੋਂ ਤਿੰਨ ਬੱਚੇ ਲੋਹੇ ਦੇ ਮੰਜੇ ਉੱਤੇ ਆਰਾਮ ਕਰ ਰਹੇ ਸੀ, ਤਾਂ ਅਚਾਨਕ ਮੰਜੇ ਵਿੱਚ ਜਿਹੜਾ ਕਰੰਟ ਆ ਜਾਂਦਾ ਹੈ ਤੇ ਉਸੇ ਦੇ ਚੱਲਦਿਆਂ ਤਿੰਨ ਬੱਚਿਆਂ ਦੀ ਜਿਹੜੀ ਹੈ ਦਰਦਨਾਕ ਮੌਤ ਹੁੰਦੀ ਹੈ। ਤੇ ਇਸ ਮਾਮਲੇ ਨੇ ਸਾਰਿਆਂ ਨੂੰ ਜਿਹੜਾ ਹਿਲਾ ਕੇ ਰੱਖ ਦਿੱਤਾ ਹੈ ਤੇ ਕਾਫੀ ਜਿਹੜੇ ਆ ਸਹਿਮ ਦਾ ਮਾਹੌਲ ਬਣਾ ਕੇ ਰੱਖ ਦਿੱਤਾ ਹੈ। ਦੱਸ ਦਈਏ ਕਿ ਇਹ ਮਾਮਲਾ ਪਾਤੜਾਂ ਦੇ ਕੇਸ਼ਵ ਨਗਰ ਵਾਰਡ ਨੰਬਰ 6 ਵਿੱਚ ਰਹਿੰਦੇ ਪ੍ਰਵਾਸੀ ਮਜ਼ਦੂਰ ਦੀਆਂ ਤਿੰਨ ਲੜਕੀਆਂ ਦੇ ਬਿਜਲੀ ਕਰੰਟ ਲੱਗਣ ਕਾਰਨ ਇਹ ਖਬਰ ਸਾਹਮਣੇ ਆਈ ਹੈ। ਜਾਣਕਾਰੀ ਅਨੁਸਾਰ 5 ਕਿੱਲਿਆਂ ਵਾਲੀ ਅਨਾਜ ਮੰਡੀ ਦੇ ਕੋਲ ਕੇਸ਼ਵ ਨਗਰ ਦੇ ਵਿੱਚ ਵਾਰਡ ਨੰਬਰ 6 ਵਿੱਚ ਰਹਿੰਦੇ ਬਿਹਾਰ ਤੋਂ ਆਏ ਇੱਕ ਜਿਹੜੇ ਆ ਜਿਨ੍ਹਾਂ ਦਾ ਨਾਮ ਫਕਰਦੂਨ ਨਾਮ ਦੱਸਿਆ ਜਾ ਰਿਹਾ ਅਤੇ ਉਸ ਦੀਆਂ ਤਿੰਨ ਲੜਕੀਆਂ ਕਮਰੇ ਵਿੱਚ ਜਿਹੜੀ ਆਰਾਮ ਕਰ ਰਹੀਆਂ ਸੀ ਅਤੇ ਕੋਲ ਫਰਾਟਾ ਪੱਖਾ ਲੱਗਿਆ ਹੋਇਆ ਸੀ, ਜਿਸ ਦੇ ਕਿ ਤਾਰ ਅਚਾਨਕ ਮੰਜੇ ਨਾਲ ਲੱਗ ਜਾਂਦੀ ਹੈ, ਜਿਸ ਦੇ ਚੱਲਦਿਆਂ ਵੱਡੀ ਘਟਨਾ ਵਾਪਰਦੀ ਹੈ ਕਿ ਤਿੰਨੇ ਬੱਚੀਆਂ ਜਿਹੜੀਆਂ ਉਹ ਜਿਹੜੇ ਆ ਕਰੰਟ ਦੀ ਲਪੇਟ ਵਿੱਚ ਆ ਜਾਂਦੀਆਂ ਨੇ, ਬਿਜਲੀ ਦੀ ਲਪੇਟ ਵਿੱਚ ਆ ਜਾਂਦੀਆਂ ਨੇ ਤੇ ਤਿੰਨਾਂ ਬੱਚਿਆਂ ਦੀ ਜਿਹੜੀ ਆ ਦਰਦਨਾਕ ਮੌਤ ਹੁੰਦੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਲੜਕੀਆਂ ਦੇ ਪਿਤਾ ਮੁਹੰਮਦ ਫਕਰਦੂਨ ਨੇ ਕਿਹਾ ਹੈ ਕਿ ਉਹ ਪਿਛਲੇ 5-6 ਸਾਲਾਂ ਤੋਂ ਪਾਤੜਾਂ ਦੀ ਅਨਾਜ ਮੰਡੀ ਵਿੱਚ ਕੰਮ ਕਰ ਰਹੇ ਨੇ। ਮੰਡੀ ਦਾ ਸੀਜ਼ਨ ਖਤਮ ਹੋਣ ਤੇ ਉਹ ਖੇਤਾਂ ਵਿੱਚ ਝੋਨਾ ਲਾਉਂਦੇ ਨੇ ਅਤੇ ਅੱਜ ਉਹਨਾਂ ਦੀਆਂ ਤਿੰਨ ਲੜਕੀਆਂ ਘਰ ਵਿੱਚ ਮੌਜੂਦ ਸਨ। ਪਤਾ ਲੱਗਣ ਤੇ ਜਦੋਂ ਵਾਪਸ ਕਮਰੇ ਵਿੱਚ ਆ ਕੇ ਦੇਖਿਆ ਤਾਂ ਤਿੰਨੇ ਲੜਕੀਆਂ ਦੀ ਕਰੰਟ ਲੱਗਣ ਨਾਲ ਮੌਤ ਹੋ ਚੁੱਕੀ ਸੀ। ਉਹਨਾਂ ਦੱਸਿਆ ਕਿ ਲੋਹੇ ਦੀ ਚੁਗਾਠ ਵਾਲਾ ਮੰਜਾ ਨਾਲ ਲੱਗਦੇ ਚੱਲ ਰਹੇ ਫਰਾਟੇ ਪੱਖੇ ਦੀ ਤਾਰ ਉੱਪਰ ਰੱਖਿਆ ਜਾਣ ਕਰਕੇ ਮੰਜੇ ਦਾ ਪਾਵਾ ਤਾਰ ਵਿੱਚ ਖੁੱਭ ਗਿਆ, ਜਿਸ ਕਰਕੇ ਤਿੰਨੇ ਬੱਚੀਆਂ ਜਿਨ੍ਹਾਂ ਦੀ ਉਮਰ ਲੜੀਵਾਰ 3 ਤੋਂ 3 ਅਤੇ 5 ਅਤੇ 7 ਸਾਲ ਜਿਹੜੇ ਆ ਦੱਸੀ ਜਾ ਰਹੀ ਹੈ, ਉਹਨਾਂ ਨਾਲ ਜਿਹੜੇ ਆ ਇਹ ਘਟਨਾ ਵਾਪਰੀ ਹੈ। ਤੇ ਸ਼ਹਿਰੀ ਚੌਂਕੀ ਪਾਤੜਾਂ ਦੇ ਇੰਚਾਰਜ ਕੁਲਵੀਰ ਸਿੰਘ ਵੱਲੋਂ ਪੁਲਿਸ ਪਾਰਟੀ ਸਮੇਤ ਘਟਨਾ ਵਾਲੀ ਜਗ੍ਹਾ ਤੇ ਪਹੁੰਚ ਕੇ ਤਿੰਨੇ ਮ੍ਰਿਤਕਾਂ ਦੀ ਬੱਚਿਆਂ ਦੀ ਲਾਸ਼ਾਂ ਨੂੰ ਕਬਜ਼ੇ ਵਿੱਚ ਲਿਆ ਅਤੇ ਸਿਟੀ ਇੰਚਾਰਜ ਕੁਲਵੀਰ ਸਿੰਘ ਨੇ ਕਿਹਾ ਹੈ ਕਿ ਬਿਜਲੀ ਦਾ ਕਰੰਟ ਲੱਗਣ ਕਰਕੇ ਘਟਨਾ ਵਾਪਰੀ ਹੈ। ਤਿੰਨੇ ਬੱਚਿਆਂ ਦੀਆਂ ਲਾਸ਼ਾਂ ਦਾ ਪੋਸਟਮਾਰਟਮ ਕਰਵਾਉਣ ਲਈ ਸਿਵਲ ਹਸਪਤਾਲ ਸਮਾਣਾ ਵਿਖੇ ਭੇਜ ਦਿੱਤਾ ਗਿਆ। ਇਸ ਸੰਬੰਧੀ ਹੋਰ ਵੀ ਜਿਹੜੇ ਆ ਜਾਣਕਾਰੀ ਸਾਹਮਣੇ ਆਈ ਹੈ, ਮਾਪਿਆਂ ਨੇ ਜਾਣਕਾਰੀ ਸਾਂਝੀ ਕੀਤੀ ਹੈ, ਕੀ ਕੁਝ ਕਿਹਾ ਆਓ ਤੁਹਾਨੂੰ ਦੱਸ ਦਿੰਦੇ ਹਾਂ।
ਇਹਨਾਂ ਦਾ ਰੀਨਾ।
ਕੀ ਕੰਮ ਕਰਦੇ ਨੇ ਇਹ?
ਇਹ ਮੰਡੀ ਦਾ ਕੰਮ ਕਰਦੇ ਆ।
ਕੀ ਹੋਈ ਘਟਨਾ ਜਿਹੜੀ ਵਾਪਰੀ ਅੱਜ ਸ਼ਾਮ ਨੂੰ, ਕੀ ਹੋਇਆ?
ਇਹ ਤਾਂ ਜੀ ਮੈਨੂੰ ਤਾਂ ਪਤਾ ਨਹੀਂ ਇਸ ਬਾਤ ਦਾ, ਮੈਂ ਤਾਂ ਹੈ ਨਹੀਂ ਥੀ।
ਕੀ ਹੋਇਆ ਕੀ ਹੈ?
ਤੇ ਕਹਿੰਦੇ ਕਰੰਟ ਲੱਗ ਗਿਆ ਸੀ ਵੀ ਦੇਖਣ ਵਾਸਤੇ ਆਏ ਆ।
ਤਿੰਨ ਬੱਚੇ ਸੀ?
ਤਿੰਨ ਬੱਚੇ ਆ, ਕੁੜੀਆਂ ਕੁੜੀਆਂ ਤਿੰਨ।
ਕਰੰਟ ਲੱਗੇ ਉਹਨਾਂ ਦੇ?
ਹਾਂ, ਕਰੰਟ ਲੱਗਿਆ ਜੀ।
ਤੇ ਇਹ ਕੀ ਕੰਮ ਕਰਦੇ ਨੇ ਮੰਡੀ?
ਮੰਡੀ ਦਾ ਚਰਾਈ ਦਾ ਕੰਮ ਕਰਦੇ ਆ।
ਘਰ ਕੋਈ ਨਹੀਂ ਸੀ?
ਘਰ ਨਹੀਂ ਹੈਗਾ ਜੀ, ਕਿਰਾਏ ਤੇ ਰਹਿੰਦੇ ਆ।
ਫਿਰ ਕਿਹਨੇ ਦੱਸਿਆ?
ਬਾਕੀ ਆ ਬਾਬੂਆਂ ਨੇ ਰੱਖੀ ਹੋਈ ਆ, ਕਿਰਾਇਆ ਨਹੀਂ ਲੈਂਦੇ ਹੈਗੇ।
ਅੱਛਾ।
ਹਾਂਜੀ।
ਕਿੰਨੇ ਵਜੇ ਪਤਾ ਲੱਗਿਆ ਫਿਰ ਇਹਨਾਂ ਨੂੰ?
ਉਹ ਤਾਂ ਪਤਾ ਨਹੀਂ, ਇਹਨਾਂ ਨੂੰ ਪਤਾ ਹੋਣਾ ਇਸ ਬਾਤ ਦਾ ਤਾਂ।
ਹੈ ਜੀ?
हाँ जी, अभी आया 1:30 बजे।
ਕੁੜੀਆਂ ਨੇ?
हाँ, 1:30 बजे ही काम पर गया, अभी 3-4 बजे आए।
ਕੁੜੀਆਂ ਨੇ ਤਿੰਨੇ?
नहीं, तीनों कुड़ी है।
ਹਾਂਜੀ।
ਹਾਂਜੀ, ਤਿੰਨੇ ਬੇਟੀਆਂ ਨੇ।
भैया, बात नहीं कर सकती है कि ये।
ਨਾਂ ਕੀ ਉਹਨਾਂ ਦਾ ਪਤਾ ਬੱਚਿਆਂ ਦਾ?
ਬੱਚਿਆਂ ਦਾ ਨਾਂ ਨਹੀਂ ਪਤਾ।
ये काम पर से आया जी, अभी देखा बच्चा और गिरा गेट पे।
ਇਹ ਬੱਚੇ ਦਾ ਨਾਮ
एक एक के लगमा।
ਸਰ, ਕੀ ਨਾਮ ਹੈ ਜੀ ਤੇ ਕਿੱਥੇ ਪੋਸਟਡ ਹੋ?
ਅਮਰੀਕ ਸਿੰਘ ਨਾਂ ਹੈ ਮੇਰਾ ਜੀ, ਸਿਟੀ ਪਾਤੜਾਂ ਡਿਊਟੀ ਕਰਦਾ ਜੀ ਮੈਂ।
ਜੀ, ਤੇ ਸਰ, ਅੱਜ ਤੁਸੀਂ ਉਰੇ ਡੈੱਡ ਬੋਡੀਆਂ ਲੈ ਕੇ ਆਏ ਹੋਗੇ ਬੱਚਿਆਂ ਦੀਆਂ, ਕੀ ਘਟਨਾ ਕੀ ਵਾਪਰੀ ਹੈਗੀ ਪੂਰੀ?
ਇਹ ਜਦੋਂ 2:30 3 ਕੁ ਵਜੇ ਮੀਂਹ ਆਇਆ ਨਾ ਤਕਰੀਬਨ, ਉਦੋਂ ਸਾਡੇ ਕੋਲ ਆਏ ਨੇ, ਮੈਸੇਜ ਆਇਆ ਵੀ ਐਂ ਕਰਕੇ ਉੱਥੇ ਘਟਨਾ ਹੋਈ ਏ। ਜਦੋਂ ਅਸੀਂ ਮੌਕੇ 'ਤੇ ਸਾਡੇ ਮੁਲਾਜ਼ਮ ਪਹੁੰਚਣੇ, ਅਫਸਰ ਵੀ ਆਪਣੇ, ਤੇ ਉੱਥੇ ਜਾ ਕੇ ਜਦੋਂ ਪਤਾ ਲੱਗਾ ਵੀ ਅੰਦਰ ਤਿੰਨ ਬੱਚੇ ਸੁੱਤੇ ਸੀ, ਮੰਜਾ ਜਿਹੜਾ ਲੋਹੇ ਦਾ ਸੀ, ਜਦੋਂ ਪਾਣੀ ਮੀਂਹ ਆਇਆ, ਬਾਰਿਸ਼ ਆਉਣ ਕਰਕੇ ਪਾਣੀ ਵੜ ਗਿਆ ਅੰਦਰ ਜੀ। ਅੰਦਰ ਆਉਣ ਕਰਕੇ ਉਹਦੇ ਆ ਗਿਆ ਕਰੰਟ, ਕਰੰਟ ਕਰਕੇ ਤਿੰਨੇ ਬੱਚਿਆਂ ਦੀ ਮੌਤ ਹੋ ਗਈ।
ਤਿੰਨੇ ਬੱਚੀਆਂ ਹੀ ਸੀ ਜੀ ਉਸ
ਹਾਂ, ਤਿੰਨੇ ਬੱਚੀਆਂ ਸੀ, ਇੱਕ 7 ਸਾਲ ਦੀ ਹੈ ਜੀ, ਇੱਕ 5 ਸਾਲ ਦੀ ਹੈ, ਇੱਕ 3 ਸਾਲ ਦੀ ਹੈ।
ਤੇ ਹੁਣ ਸਰ, ਅੱਗੇ ਕੀ ਕਾਰਵਾਈ ਕੀਤੀ ਗਈ ਹੈ ਕਿ ਹੁਣ ਆਪਾਂ ਪਟਿਆਲਾ ਸਮਾਣੇ ਲੈਂਦੇ ਗਏ?
ਸਮਾਣੇ, ਹਾਂਜੀ, ਸਮਾਣੇ ਇੱਥੇ ਵੀ ਡੈੱਡ ਬੋਡੀਆਂ ਆਪਣੀਆਂ ਦਾਖਲ ਕਰਵਾਈਆਂ ਜੀ। ਬਾਕੀ ਜਿਹੜੀ ਬਣਦੀ ਕਾਰਵਾਈ ਕੋਈ ਚੱਲ ਰਹੀ ਹੈ ਜੀ।